amritsar ਦੇ ਜੱਜ ਨਗਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪਹਿਲਾਂ ਇੱਕ ਨੌਜਵਾਨ, ਫਿਰ ਦੋ ਅਤੇ ਇੱਕ ਇੱਕ ਕਰਕੇ 11 ਨੌਜਵਾਨ ਤੇਜ਼ਧਾਰ ਹਥਿਆਰਾਂ ਨਾਲ ਇੱਕ ਘਰ ਵਿੱਚ ਵੜਦੇ ਨੇ, ਤੋੜ-ਫੋੜ ਕਰਨ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਜਿਸ ਸਮੇਂ ਇਹ ਘਟਨਾ ਹੋਈ, ਘਰ ਵਿੱਚ ਇੱਕ ਔਰਤ ਰੇਖਾ ਅਤੇ ਉਸ ਦੀ ਬੇਟੀ ਹੀ ਸਨ। ਦੋਨਾਂ ਨੇ ਇੱਕ ਕਮਰੇ ਵਿੱਚ ਜਾ ਕੇ ਆਪਣੀ ਜਾਨ ਬਚਾਈ ਹੈ। ਰੇਖਾ ਮੁਤਾਬਕ ਪੁਰਾਣੀ ਰੰਜਿਸ਼ ਦੇ ਚੱਲਦੇ ਰਾਹੁਲ ਨਾਮਕ ਨੌਜਵਾਨ ਆਪਣੇ ਸਾਥੀਆਂ ਨਾਲ ਆਇਆ ਅਤੇ ਤੋੜ-ਫੋੜ ਕਰਨ ਤੋਂ ਬਾਅਦ ਘਰ ਵਿੱਚ ਪਏ ਪੈਸੇ ਅਤੇ ਸੋਨਾ ਲੈ ਕੇ ਫਰਾਰ ਹੋ ਗਿਆ।
ਸਾਡੇ ਇਸ ਤਰ੍ਹਾਂ ਹੋਇਆ ਸੀ ਜੀ, ਨਾਲ ਦੇ ਪਾਸੇ ਡੈਥ ਹੋਈ ਸੀ, ਸਾਰਾ ਪਰਿਵਾਰ ਸਾਡਾ ਉੱਥੇ ਸੀ। ਮੈਂ ਔਰ ਮੇਰੀ ਬੇਟੀ ਇਕੱਲੀ ਸੀ। ਕੁਝ ਮੁੰਡੇ ਦਾਤਰ ਫੜੇ ਹੋਏ ਸੀ।
ਕੌਣ ਸੀ ਮੁੰਡੇ ਉਹ?
ਮੁੰਡੇ ਉਹ ਮਹਿੰਦਰਾ ਕਲੋਨੀ ਦੇ ਸੀ ਜੀ, ਰਾਹੁਲ ਤੇ ਸਾਹਿਲ, ਤੇ ਬਾਕੀ ਮੁੰਡੇ ਮੈਂ ਨਹੀਂ ਪਛਾਣਦੀ, ਜੋ ਕਿ ਅਣਪਛਾਤੇ ਮੁੰਡੇ ਸੀ। ਤੇ ਸਾਰੇ ਅੰਦਰ ਵੜ ਕੇ ਅਸੀਂ ਆਪਣੇ ਆਪ ਨੂੰ ਬਚਾਉਣ ਵਾਸਤੇ ਕੁੰਡੀ ਲਾ ਕੇ ਕਮਰੇ ਦਾ ਦਰਵਾਜ਼ਾ ਬੰਦ ਕਰਤਾ। ਉਹਨਾਂ ਨੇ ਦਾਤਰ ਮਾਰ ਮਾਰ ਕੇ ਦਰਵਾਜ਼ੇ ਦੀਆਂ ਕੁੰਡੀਆਂ ਤੋੜਤੀਆਂ, ਅੰਦਰ ਆ ਗਏ, ਸਾਡੇ ਮਾਂ ਬੇਟੀ ਨਾਲ ਹੱਥਾਪਾਈ ਕੀਤੀ ਔਰ ਨਾਲੇ ਸਾਰੇ ਘਰ ਦਾ ਸਾਰਾ ਸਮਾਨ ਤੋੜ ਗਏ। ਅਲਮਾਰੀ ਸਾਡੀ ਖੋਲੀ, ਉਹਦੇ ਵਿੱਚ ਜੋ ਕਿ ਅੱਜ ਹੀ ਮੈਂ ਕਮੇਟੀ ਲਈ ਸੀ 60,000 ਰੁਪਏ ਦੀ, ਉਹ ਵੀ ਉਹ ਲੈ ਗਏ। ਨਾਲੇ ਮੇਰੇ ਦੋ ਟੌਪਸਾਂ ਦੀਆਂ ਜੋੜੀਆਂ ਉਹ ਵੀ ਲੈ ਗਏ ਕੱਢ ਕੇ।
ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਮੈਂ ਇਹੀ ਮੰਗ ਕਰਨਾ ਚਾਹੁੰਦੀ ਹਾਂ ਜੀ, ਸਾਡੇ ਨਾਲ ਇਨਸਾਫ ਕੀਤਾ ਜਾਵੇ ਕਿ ਜੇ ਬਾਅਦ ਵਿੱਚ ਮੇਰੇ ਘਰ ਦੇ ਕੋਈ ਮੈਂਬਰ ਮੇਰੀ ਕੁੜੀ ਨੂੰ ਕੁਝ ਗਲਤ ਮਲਤ ਕਰਦੇ ਜਾਂ ਕੋਈ ਪਰਿਵਾਰ ਦੀ ਹਾਦਸਾ ਹੋ ਜਾਂਦਾ ਤੇ ਫਿਰ ਕੌਣ ਜ਼ਿੰਮੇਵਾਰ ਸੀ?
ਗੁੰਡਾਗਰਦੀ ਦਾ ਇਹ ਪੂਰਾ ਮਾਮਲਾ ਸੀਸੀਟੀਵੀ ਵਿੱਚ ਕੈਦ ਹੋ ਗਿਆ। ਦੂਸਰੇ ਪਾਸੇ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਸੀਸੀਟੀਵੀ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਰੇਖਾ ਪਤਨੀ ਰਮੇਸ਼ ਕੁਮਾਰ, ਗਲੀ ਨੰਬਰ 5 ਜੱਜ ਨਗਰ, ਇਹਦੇ ਘਰ ਨਾ ਕੋਈ ਰਾਹੁਲ ਤੇ ਇੱਕ ਹੋਰ ਮੁੰਡਾ ਸੀ ਨਾਲ ਨਾਲ ਉਹਦੇ 10-15 ਮੁੰਡੇ ਸੀਗੇ, ਉਹਨਾਂ ਨੇ ਕੋਈ ਹਮਲਾ ਕੀਤਾ ਆ। ਜਿਹੜਾ ਡਿਊਟੀ ਅਫਸਰ ਆ ਗੁਰਵਿੰਦਰ ਸਿੰਘ, ਇਹਦੀ ਤਫਤੀਸ਼ ਕਰ ਰਹੇ ਨੇ, ਜੋ ਤਫਤੀਸ਼ ਦੌਰਾਨ ਕਾਰਵਾਈ ਹੋ ਗਈ ਅਮਲ ਚ ਲਿਆਵਾਂਗੇ।
ਸਰ, 15 ਮੁੰਡੇ, 10-15 ਮੁੰਡੇ ਸੀਸੀਟੀਵੀ 'ਚ ਆਣ ਡੇ ਆ ਤੇ ਇਹ ਪੂਰਾ ਪਤਾ ਲੱਗਾ ਵੀ ਕਿ ਬਾਕੀ ਕੌਣ ਸੀ, ਇਹਨਾਂ ਕੋਲ ਪਤਾ ਲੱਗਾ?
ਨਹੀਂ, ਸੀਸੀਟੀਵੀ ਕੈਮਰੇ ਦੀ ਫੁਟੇਜ ਉਹ ਵੇਖ ਲਾਂਗੇ ਕਿਹੜੇ ਕਿਹੜੇ ਮੁੰਡੇ ਆ ਰਹੇ ਆ, ਉਹ ਦੇਖੀ ਜਾਊ।
amritsar ਵਿੱਚ ਆਏ ਦਿਨ ਇਸ ਤਰ੍ਹਾਂ ਦੀਆਂ ਮਾਰਕੁੱਟ ਅਤੇ ਗੁੰਡਾਗਰਦੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਸ਼ਹਿਰ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਨਾਲ ਖਤਮ ਹੋ ਚੁੱਕੀ ਹੈ, ਜਿਸ ਦਾ ਨਤੀਜਾ ਇਹ ਰੋਜ਼ ਹੁੰਦੀਆਂ ਘਟਨਾਵਾਂ ਨੇ। amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।